ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਨਗਰ ਕਾਕੜ ਕਲਾਂ, ਜਿਸ ਦੀ ਕਿ ਚਾਰ ਦੀਵਾਰੀ ਦੀ ਸੇਵਾ ਜਿਹੜੀ ਹੈ ਉਹ ਚੱਲਦੀ ਪਈ ਹੈ। ਇੱਧਰ ਦੀ ਜਿਹੜੀ ਰੋਡ ਸਾਈਡ ਵਾਲਾ ਜਿਹੜਾ ਹਿੱਸਾ ਹੈ, ਆਪਾਂ ਦੇਖਦੇ ਹਾਂ ਕਿ ਉੱਪਰ ਤੱਕ ਪਹੁੰਚ ਗਈ ਹੈ ਚਾਰ ਦੀਵਾਰੀ, ਕਿਉਂਕਿ ਜਗ੍ਹਾ ਨੀਵੀਂ ਹੋਣ ਕਰਕੇ ਫਿਰ ਉਸ ਹਿਸਾਬ ਦੇ ਨਾਲ ਇਹ ਸਾਰਾ ਉਚਾਈ ਜਿਹੜੀ ਹੈ ਉਹ ਰੱਖੀ ਗਈ ਹੈ ਤੇ ਅੱਗੇ ਤੱਕ ਹਾਂ ਆਹ ਸਿਰਾ ਜਿਹੜਾ ਵਾ ਉਧਰ ਨੂੰ ਲੱਗ ਰਹੀ ਹੈ। ਅੱਗੋਂ ਫਿਰ ਚੱਲਣੀ ਅਗਲੇ ਪਾਸਿਓਂ ਵੀ ਘੁੰਮ ਕੇ ਆਉਣੀ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਵਧੀਆ ਢੰਗ ਦੇ ਨਾਲ ਸਾਰੀ ਉਸਾਰੀ ਜਿਹੜੀ ਉਹ ਕੀਤੀ ਜਾਏ। ਕਾਫੀ ਮਿਹਨਤ ਤੇ ਲਗਨ ਦੇ ਨਾਲ ਸਾਰੇ ਕਾਰੀਗਰ ਜਿਹੜੇ ਨੇ ਉਹ ਲੱਗੇ ਹੋਏ ਨੇ। ਸੋ ਸੰਗਤ ਜੀ, ਇਹ ਕਾਰਜ ਕਾਫੀ ਵੱਡਾ ਹੈ, ਅਜੇ ਤਾਂ ਆਪਾਂ ਇਹਨੂੰ ਆਰੰਭਤਾ ਹੀ ਕਹਿ ਸਕਦੇ ਹਾਂ ਤੇ ਇਸ ਤੋਂ ਬਾਅਦ ਇਹ ਸਾਰਾ ਜਿੱਥੇ ਹੈ ਜਿਨ੍ਹਾਂ ਦੇ ਘਰ ਰੁੜ ਗਏ ਸੀਗੇ ਹੜ੍ਹਾਂ ਦੇ ਵਿੱਚ, ਉਹਨਾਂ ਦੇ ਵਾਸਤੇ ਜਿਹੜੇ ਇੱਥੇ ਫਲੈਟ ਤਿਆਰ ਕਰਕੇ ਦਿੱਤੇ ਜਾਣੇ ਨੇ ਉਹਨਾਂ ਨੂੰ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਨਾਨਕ ਨਗਰ, ਜਿਹੜਾ ਕਿ ਆਪਣੇ ਢੰਗ ਦਾ ਪਹਿਲਾ ਪ੍ਰੋਜੈਕਟ ਹੈ ਗੁਰੂ ਸਾਹਿਬ ਦੇ ਨਾਂ ਦੇ ਉੱਤੇ, ਕਿਉਂਕਿ ਅਕਸਰ ਆਪਾਂ ਗੱਲ ਕਰਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜੋ ਉਪਦੇਸ਼ ਦਿੱਤਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਸੋ ਉਸ ਗੋਲਕ ਦੇ ਵਿੱਚ ਆਪਾਂ ਆਪਣਾ ਦਸਵੰਧ ਪਾ ਕੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨੇ। ਜਿਵੇਂ ਜਿਵੇਂ ਇਹ ਕਾਰਜ ਅੱਗੇ ਵਧਣਗੇ, ਆਪ ਜੀਆਂ ਨੂੰ ਜਾਣਕਾਰੀ ਜਿਹੜੀ ਉਹ ਦੇ ਦਿੱਤੀ ਜਾਏਗੀ। ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਮਹਾਰਾਜ ਦੀ ਕਿਰਪਾ ਦੇ ਨਾਲ ਮੌਸਮ ਵੀ ਕਾਫੀ ਸਾਥ ਦੇ ਰਿਹਾ ਤੇ ਲਗਾਤਾਰ ਇਹ ਕਾਰਜ ਜਿਹੜੇ ਨੇ ਚੜ੍ਹਦੀ ਕਲਾ 'ਚ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।